ਇੱਧਰੋਂ ਆਉਂਦਾ ਨਾ ਮੇਨ ਪਾਣੀ।
ਕਿਆ ਨਾਮ ਸੀ ਉਹਦਾ ਨਾਮ?
ਰਾਵੀ, ਰਾਵੀ ਔਰ ਉੱਜ। ਅੱਛਾ, ਮਕੌੜਾ, ਮਕੌੜਾ ਪੱਤਣ।
ਅਸੀਂ ਹੁਣ ਬੋਟ ਦੇ ਰਾਹੀਂ NDRF ਦੀਆਂ ਟੀਮਾਂ ਸਾਨੂੰ ਦੂਸਰੇ ਪਾਰ ਲੈ ਕੇ ਜਾ ਰਹੀਆਂ ਮਕੌੜਾ ਪੱਤਣ ਵਾਲੇ ਪਾਸੇ। ਆਹ ਮਕੌੜਾ ਪੱਤਣ ਇਸ ਪੁਆਇੰਟ ਨੂੰ ਕਹਿੰਦੇ ਆ ਜਿੱਥੇ ਰਾਵੀ ਤੇ ਇੱਧਰੋਂ ਪਾਕਿਸਤਾਨ ਤੋਂ ਕਿਹੜੀ ਨਹਿਰ?
ਉੱਜ ਨਹਿਰ।
ਉੱਜ ਨਹਿਰ ਆ ਰਹੀ ਹੈ, ਦੋਨੋਂ ਇੱਥੇ ਇਕੱਠੀਆਂ ਹੁੰਦੀਆਂ। ਇੱਥੇ ਇੰਨਾ ਪਾਣੀ ਆਉਣ ਕਾਰਨ ਇੱਥੋਂ ਪਾਣੀ ਇਹ ਪੂਰਾ ਪਾਰ ਕਰ ਗਿਆ ਸੀ ਉੱਧਰ, ਤੇ ਇੱਧਰ ਜਿਹੜੇ ਸੱਤ ਪਿੰਡ ਹੈ, ਇਹਨਾਂ ਨੂੰ ਵੀ ਉਹ ਡੋਬ ਕੇ ਲੈ ਗਿਆ ਸੀ। ਸੋ ਹੁਣ ਅਸੀਂ ਆਪਣੀਆਂ ਇਹ ਦਵਾਈਆਂ ਤੇ ਮੈਡੀਕਲ ਟੀਮ ਦੇ ਨਾਲ ਉੱਧਰ ਪਹੁੰਚ ਰਹੇ ਹਾਂ ਤੇ ਉੱਧਰ ਕੈਂਪ ਲਗਾਵਾਂਗੇ ਤੇ ਜੋ ਜੋ ਉਹਨਾਂ ਨੂੰ ਜ਼ਰੂਰਤ ਹੈ ਉਹ ਪੂਰੀ ਕਰਾਂਗੇ।
ਅਸੀਂ NDRF ਦੀ ਟੀਮ ਦੇ ਨਾਲ ਮਕੌੜਾ ਪੱਤਣ ਤੇ ਖੜੇ ਹਾਂ, ਜਿੱਥੇ ਰਾਵੀ ਤੇ ਉੱਜ ਦਾ ਕਨਫਲੂਐਂਸ ਹੁੰਦਾ ਇੱਥੇ, ਤੇ ਜਿਹਦੇ ਕਰਕੇ ਬਹੁਤ ਸਾਰੀ ਹੜ੍ਹਾਂ ਦੇ ਬਾਅਦ ਬਿਮਾਰੀਆਂ ਫੈਲਣ ਦਾ ਪ੍ਰੋਬਲਮ ਆ ਸਕਦੀ ਹੈ, ਤਾਂ ਕਰਕੇ ਉਹਨਾਂ ਨੂੰ ਪ੍ਰੀਵੈਂਟਿਵ ਮੈਡੀਕੇਸ਼ਨ ਦੇਣ ਲਈ ਸਾਰੀ ਦਵਾਈਆਂ ਦਾ ਸਮਾਨ ਨਾਲ ਲੈ ਕੇ ਜਾ ਰਹੇ ਹਾਂ। ਸਾਰੀ ਟੀਮ ਸਾਡੇ ਨਾਲ ਹੈ ਤੇ ਹੋਪਫੁਲੀ ਸਾਰਾ ਕੁਝ ਵਧੀਆ ਹੋ ਜਾਏਗਾ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਸਪੁੱਤਰ ਵੀ ਡਾਕਟਰਾਂ ਦੀਆਂ ਟੀਮਾਂ ਸਮੇਤ ਪਹੁੰਚਾ ਦੀਨਾਨਗਰ। ਸਪੈਸ਼ਲਿਸਟ ਡਾਕਟਰਾਂ ਨੇ ਮਰੀਜ਼ਾਂ ਦੀ ਕੀਤੀ ਜਾਂਚ, ਮੁਫਤ ਦਵਾਈਆਂ ਵੀ ਦਿੱਤੀਆਂ। ਵਿਧਾਇਕਾ ਅਰੁਣਾ ਚੌਧਰੀ ਦੇ ਹਲਕਾ ਦੀਨਾਨਗਰ ਦੇ ਪੈਂਦੇ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਅਤੇ ਰਾਵੀ ਤੋਂ ਪਾਰ ਪੈਂਦੇ ਸੱਤ ਪਿੰਡਾਂ 'ਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਸਪੁੱਤਰ ਨਵਜੀਤ ਸਿੰਘ ਚੰਡੀਗੜ੍ਹ ਤੋਂ ਸਪੈਸ਼ਲਿਸਟ ਡਾਕਟਰਾਂ ਦੀਆਂ ਟੀਮਾਂ ਸਮੇਤ ਪਹੁੰਚੇ। ਹੜ੍ਹ ਪ੍ਰਭਾਵਿਤ ਪਿੰਡਾਂ 'ਚ ਜਿੱਥੇ ਡਾਕਟਰ ਸਾਹਿਬਾਨਾਂ ਵੱਲੋਂ ਮਰੀਜ਼ਾਂ ਦੀ ਜਾਂਚ ਕੀਤੀ, ਉੱਥੇ ਹੀ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਤੇ ਕਿਸ਼ਤੀ 'ਚ ਬੈਠ ਸਮੁੱਚੀ ਟੀਮ ਨੇ ਰਾਵੀ ਪਾਰ ਪੈਂਦੇ ਸੱਤ ਪਿੰਡਾਂ 'ਚ ਪਹੁੰਚ ਲੋਕਾਂ ਦਾ ਹਾਲ ਚਾਲ ਵੀ ਜਾਣਿਆ। ਇਸ ਮੌਕੇ ਤੇ ਵਿਧਾਇਕਾ ਅਰੁਣਾ ਚੌਧਰੀ, ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ, ਯੂਥ ਨੇਤਾ ਅਭਿਨਵ ਚੌਧਰੀ, ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ, ਟਿੰਕੂ ਕਾਹਲੋਂ ਅਤੇ ਰੰਮੀ ਠਾਕੁਰ ਤੋਂ ਇਲਾਵਾ ਵੱਡੀ ਗਿਣਤੀ 'ਚ ਕਾਂਗਰਸੀ ਟੀਮ ਵੀ ਉਹਨਾਂ ਦੇ ਨਾਲ ਸੀ।
ਚਲੋ, ਮਿਲ ਗਿਆ, ਚਲੋ ਜਾਓ। ਲੈ ਕੇ ਜਲਦੀ ਨਹੀਂ।
ਆਪਣੇ ਲਈ। ਫਿਰ ਉਹਦੀ DPR ਬਣਨੀ ਸ਼ੁਰੂ ਹੋ ਗਈ। ਜਿਹੜੀ ਜਿਸਲੇ ਇੱਥੇ ਆਈ ਟੀਮ, ਉਹਦੇ ਬਾਅਦ ਲੱਗ ਗਿਆ ਕੋਡ ਆਫ ਕੰਡਕਟ, ਇਲੈਕਸ਼ਨ ਆ ਗਿਆ ਸਾਡਾ, ਚੋਣ ਜਾਬਤਾ ਲੱਗ ਗਿਆ।
ਅੱਜ ਦੀਨਾਨਗਰ ਪਹੁੰਚੇ ਹੋ, ਕਾਫੀ ਹੜ੍ਹ ਪ੍ਰਭਾਵਿਤ ਲੋਕ ਪਿੰਡ 'ਚ ਕਾਫੀ ਜਿਹੜੇ ਲੋਕਾਂ ਨੂੰ ਤੁਹਾਨੂੰ ਪਤਾ ਜਿਹੜਾ ਹੈ ਨੁਕਸਾਨ ਹੋਇਆ ਹੈ। ਤੁਸੀਂ ਅੱਜ ਡਾਕਟਰਾਂ ਦੀ ਟੀਮ ਸਮੇਤ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਦੀਨਾਨਗਰ ਦੇ ਵਿੱਚ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹੈ, ਉਹਨਾਂ ਦੇ ਵਿੱਚ ਹੁਣ ਪਾਣੀ ਥੱਲੇ ਚਲੇ ਗਿਆ, ਪਰ ਜਿਹੜੀ ਉਸ ਤੋਂ ਬਾਅਦ ਬਿਮਾਰੀਆਂ ਆ ਰਹੀਆਂ ਲੋਕਾਂ ਨੂੰ, ਜਿੱਦਾਂ ਕਈਆਂ ਨੂੰ ਸਕਿਨ ਦੀ ਪ੍ਰੋਬਲਮ ਆ ਰਹੀ ਹੈ, ਸਾਹਾਂ ਦੀ ਪ੍ਰੋਬਲਮ ਆ ਰਹੀ ਹੈ, ਹਰ ਤਰ੍ਹਾਂ ਦੀ ਅਸੀਂ ਆਪਣੇ ਮੈਡੀਕਲ ਦੀ ਟੀਮ ਲੈ ਕੇ ਆਏ ਹੋਏ ਹਾਂ ਅਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਹਰ ਪਿੰਡ ਪਿੰਡ ਜਾ ਕੇ ਚੈੱਕਅਪ ਕਰ ਰਹੇ ਹਾਂ। ਜਿਨ੍ਹਾਂ ਨੂੰ ਲੋੜ ਹੈ ਜਿਹੜੀ ਮਰਜ਼ੀ ਦਵਾਈ ਦੀ, ਅਸੀਂ ਆਪਣੀ ਪੂਰੀ ਨਾਲ ਟੈਂਪੂ ਦੇ ਵਿੱਚ ਦਵਾਈਆਂ ਦਾ ਭਰ ਕੇ ਲੈ ਕੇ ਆਏ ਹੋਏ। ਜਿਹਨੂੰ ਜਿੱਦਾਂ ਦੀ ਵੀ ਲੋੜ ਹੈ, ਅਸੀਂ ਉਹਨਾਂ ਤੱਕ ਮੁਹੱਈਆ ਕਰਾ ਰਹੇ ਹਾਂ, ਤਾਂ ਕਿ ਕੋਈ ਜਿਹੜਾ ਪਹਿਲਾਂ ਨੁਕਸਾਨ ਪਾਣੀ ਨੇ ਕੀਤਾ, ਹੁਣ ਉਹ ਅੱਗੇ ਜਿਹੜਾ ਨੁਕਸਾਨ ਹੋ ਸਕਦਾ ਪਾਣੀ ਦੇ ਜਾਣ ਤੋਂ ਬਾਅਦ, ਉਹਨੂੰ ਅਸੀਂ ਰੋਕ ਸਕੀਏ।
ਸਰ, ਇਹ ਜਿਹੜੀ ਤੁਹਾਡੀ ਮੁਹਿੰਮ ਹੈ, ਇਹ ਲਗਾਤਾਰ ਜਾਰੀ ਰਹੇਗੀ?
ਅਸੀਂ ਜਿੰਨਾ ਆਪਣੀ ਸ਼ਮਤਾ ਹੈ, ਅਸੀਂ ਇਸ ਮੁਹਿੰਮ ਨੂੰ ਲਗਾਤਾਰ ਵਧਾਉਂਦੇ ਰਹਾਂਗੇ। ਅਸੀਂ ਆਪਣੇ ਡਾਕਟਰਾਂ ਦੀ ਟੀਮ ਦੇ ਨਾਲ ਜਿੱਥੇ ਜਿੱਥੇ ਲੋੜ ਹੈ, ਉਹ ਸਾਨੂੰ ਸੰਪਰਕ ਵੀ ਕਰ ਸਕਦਾ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰਦੇ ਰਹਾਂਗੇ।
ਪਹੁੰਚੇ ਹੋ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ, ਕਿੰਨੇ ਪੇਸ਼ੈਂਟ ਦੇਖ ਚੁੱਕੇ ਹੋਣਗੇ?
ਸਰ, ਪੇਸ਼ੈਂਟ ਤੁਹਾਡੇ ਸਾਹਮਣੇ ਹੀ ਹੈ, ਘੱਟੋ ਘੱਟ ਅਸੀਂ 100-150 ਪੇਸ਼ੈਂਟ ਤਾਂ ਦੇਖ ਚੁੱਕੇ। ਇਸ ਤੋਂ ਬਾਅਦ ਵੀ ਲਾਈਨ ਜਿਹੜੀ ਹੈ ਬਰਕਰਾਰ ਹੈ। ਤੇ ਇੱਥੇ ਜਿਹੜੇ ਜ਼ਿਆਦਾ ਪੇਸ਼ੈਂਟ ਆ ਰਹੇ, ਉਹ ਬੀਪੀ ਦੇ ਆ ਰਹੇ, ਬੀਪੀ ਦੇ ਹੈ ਤੇ ਜਿੰਨੇ ਵੀ ਪਾਣੀ ਕਰਕੇ ਬਿਮਾਰੀਆਂ ਹੁੰਦੀਆਂ, ਐਲਰਜੀ ਹੋ ਗਈ, ਹੋਰ ਹੋ ਗਿਆ, ਡਾਇਰੀਆ ਦੀ ਪ੍ਰੋਬਲਮ ਹੋ ਗਈ, ਇਹ ਜ਼ਿਆਦਾ ਹੈ। ਤੇ ਅਸੀਂ ਮਲਟੀਵਿਟਾਮਿਨ, ਸਾਰੀ ਜਿੰਨੀ ਵੀ ਦਵਾਈਆਂ ਆਪਾਂ ਨਾਲ ਲੈ ਕੇ ਪਹੁੰਚੇ ਹਾਂ ਤੇ ਬਾਕੀ ਕੰਟੀਨਿਊ ਪੇਸ਼ੈਂਟ ਦੇਖ ਰਹੇ ਆਪਾਂ ਜੀ।
ਡਾਕਟਰ ਸਾਹਿਬ, ਜਿਹੜੀਆਂ ਇਹ ਚੱਲਦਾ ਪਿਆ ਆਪਣੀ ਜਿਹੜੀ ਹੜ੍ਹ ਪ੍ਰਭਾਵਿਤ ਪਿੰਡ ਹੈਗੇ ਆ, ਇਹ ਤੁਸੀਂ ਲਗਾਤਾਰ ਇਹਨਾਂ ਪਿੰਡਾਂ ਵਿੱਚ ਜਾਓਗੇ ਜਾਂ ਅੱਜ ਹੀ ਵਾਪਸ?
ਨਹੀਂ ਨਹੀਂ, ਅਸੀਂ ਲਗਾਤਾਰ ਟੱਚ ਦੇ ਵਿੱਚ ਇਹਨਾਂ ਦੇ। ਅਸੀਂ ਅੱਜ ਵੀ ਹੈ, ਕੱਲ੍ਹ ਵੀ ਇੱਥੇ ਹੈ, ਫਿਰ ਵੀ ਟਾਈਮ ਟਾਈਮ ਤੇ ਅਸੀਂ ਆਂਦੇ ਰਵਾਂਗੇ ਵਿੱਚ ਜੀ। ਹਾਂਜੀ, ਇਹ ਨਹੀਂ ਕਿ ਅੱਜ ਅਸੀਂ ਗੇੜਾ ਮਾਰਿਆ ਤੇ ਵਾਪਸ ਚਲ ਜਾਵਾਂਗੇ ਜੀ, ਇਸ ਤਰ੍ਹਾਂ ਨਹੀਂ ਹੈ।
ਤੋਂ ਪਹਿਲਾਂ ਲੋਕਾਂ ਤੱਕ ਸਾਰੀਆਂ ਫੈਸਿਲਿਟੀਆਂ, ਰਾਸ਼ਨ ਵਗੈਰਾ ਪਹੁੰਚਾਇਆ, ਹਾਂਜੀ, ਹੁਣ ਤੁਸੀਂ ਜਿਹੜਾ ਉਹ ਮੈਡੀਕਲ ਕੈਂਪ ਲਗਾਇਆ।
ਦੇਖੋ, ਇਸ ਤਰ੍ਹਾਂ ਕਿ ਜੋ ਇਸ ਵੇਲੇ ਕੁਦਰਤੀ ਆਫਤ ਦੇ ਦੌਰਾਨ ਤੋਂ ਪੰਜਾਬ ਗੁਜ਼ਰ ਰਿਹਾ ਹੈ, ਬਹੁਤ ਸਾਰੀ ਚੀਜ਼ਾਂ ਦੀ ਲੋੜ ਹੈ। ਜਿਵੇਂ ਪਹਿਲੇ ਤੇ ਸੀਗੀ ਲੋਕਾਂ ਨੂੰ ਬਚਾਉਣ ਦਾ ਕੰਮ ਸੀਗਾ ਔਰ ਉਹਨਾਂ ਨੂੰ ਤੱਕ ਪਾਣੀ ਜਾਂ ਕੁਝ ਬਣਾ ਹੋਇਆ ਰਾਸ਼ਨ ਉਹਨਾਂ ਤੱਕ ਪਹੁੰਚਾਉਣ ਦਾ ਸੀਗਾ, ਤਾਂ ਕਾਫੀ ਲੰਗਰ ਸੇਵਾ ਜਿਹੜੀ ਹੈ ਲੋਕਾਂ ਨੇ ਰਲ ਮਿਲ ਕੇ ਕੀਤੀ ਹੈ ਤਾਂ ਕਿ ਕੋਈ ਵੀ ਸਾਡਾ ਇਨਸਾਨ ਕੋਈ ਵੀ ਜਿਹੜਾ ਭੁੱਖਾ ਨਾ ਸੋਵੇ। ਉਸ ਤੋਂ ਬਾਅਦ ਜਦੋਂ ਪਾਣੀ ਘਟਿਆ ਤੇ ਤੁਹਾਨੂੰ ਪਤਾ ਹੈ ਕਿ ਜਿਹੜਾ ਸੁੱਕਾ ਰਾਸ਼ਨ ਹੈ ਉਹ ਵੀ ਅਸੀਂ ਪਿੰਡਾਂ ਪਿੰਡਾਂ 'ਚ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਪਹੁੰਚਾ ਰਹੇ ਹਾਂ। ਔਰ ਹਰ ਹੜ੍ਹ ਦੇ ਬਾਅਦ ਜਿਹੜੀ ਆ ਵੱਡੀ ਮੁਸੀਬਤ ਇਹ ਹੁੰਦੀ ਹੈ ਕਿ ਲੋਕਾਂ ਦੀ ਸਿਹਤ ਦਾ ਧਿਆਨ ਰੱਖਣਾ ਪੈਂਦਾ ਹੈ ਕਿ ਲੋਕਾਂ 'ਚ ਸਕਿਨ ਡਿਜ਼ੀਜ਼ਿਸ, ਡਾਇਰੀਆ, ਕੋਲਰਾ, ਬੁਖਾਰ, ਖਾਂਸੀ, ਆਈ ਫਲੂ, ਇਸ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਆਪਣਾ ਫਰਜ਼ ਸਮਝਦੇ ਹੋਏ ਅਸੀਂ ਮੈਡੀਕਲ ਟੀਮਾਂ ਵੱਖ-ਵੱਖ ਬਣਾ ਕੇ, ਵੱਖ-ਵੱਖ ਪਿੰਡਾਂ ਦੇ ਕਲਸਟਰ ਬਣਾ ਕੇ ਉੱਥੇ ਇੱਕ ਮੈਡੀਕਲ ਕੈਂਪ ਲਗਾਏ ਜਾ ਰਹੇ ਹਨ। ਉਸੇ ਲੜੀ ਦੇ ਵਿੱਚ ਅੱਜ ਅਸੀਂ ਪਿੰਡ ਇਸਲਾਮਪੁਰ ਦੇ ਵਿੱਚ ਸੰਘੌਰ ਔਰ ਸ਼ਮਸ਼ੇਰਪੁਰ ਪਿੰਡਾਂ ਦਾ, ਤਿੰਨ ਪਿੰਡਾਂ ਦਾ ਇੱਕ ਕਾਮਨ ਕਲਸਟਰ ਬਣਾ ਕੇ ਇੱਥੇ ਅਸੀਂ ਲਗਾਇਆ ਹੈ, ਕੈਂਪ ਲਗਾਇਆ। ਔਰ ਸਾਰੇ ਲੋਕ ਤੁਹਾਡੇ ਸਾਹਮਣੇ ਇੱਥੇ ਆ ਕੇ ਦਵਾਈਆਂ ਵੀ ਉਹਨਾਂ ਨੂੰ ਦੇ ਰਹੇ ਆ ਔਰ ਓਡੋਮਾਸ ਜਿਹੜੀ ਮੱਛਰ ਨਾਲ ਕੋਲ ਨਾ ਆਵੇ ਉਸ ਦੀ ਕਰੀਮਾਂ ਜਿਹੜੀਆਂ ਉਹ ਵੀ ਲੋਕਾਂ ਨੂੰ ਦੇ ਰਹੇ ਆ। ਸੋ ਚੰਡੀਗੜ੍ਹ ਤੋਂ ਸਪੈਸ਼ਲੀ ਅੱਠ ਡਾਕਟਰਾਂ ਦੀ ਟੀਮ ਹੈ ਜਿਹੜੀ ਉੱਥੇ ਆਈ ਹੈ, ਜਿਹੜੇ ਕਿ ਕਾਫੀ ਐਕਸਪੀਰੀਅੰਸਡ ਨੇ ਔਰ ਉਹਨਾਂ ਦੇ ਐਸਐਮਓ ਜਤਿੰਦਰ ਸਿੰਘ ਜੀ, ਤੇਜਿੰਦਰ ਸਿੰਘ ਜੀ ਇੱਥੇ ਪਹੁੰਚੇ ਨੇ ਆਪਣੀ ਟੀਮ ਲੈ ਕੇ ਔਰ ਅਸੀਂ ਅੱਜ ਇੱਥੇ ਕੈਂਪ ਲਗਾਇਆ। ਇਹਨਾਂ ਨੂੰ ਸਾਰਿਆਂ ਨੂੰ ਅਟੈਂਡ ਕਰਨ ਤੋਂ ਬਾਅਦ ਅਸੀਂ ਅਗਲੇ ਪਿੰਡ ਵਿੱਚ ਵੀ ਜਾਵਾਂਗੇ ਔਰ ਉੱਥੇ ਵੀ ਤਿੰਨ ਪਿੰਡਾਂ ਦਾ ਅਸੀਂ ਕਲਸਟਰ ਬਣਾਇਆ ਆ। ਸੋ ਇਸ ਕਰਕੇ ਅੱਜ ਮੈਨੂੰ ਲੱਗਦਾ ਹੈ ਕਿ ਹੁਣ ਸਾਨੂੰ ਅਲਰਟ ਹੋ ਕੇ, ਈਵਨ ਹਸਪਤਾਲਾਂ ਦੇ ਵਿੱਚ ਵੀ ਜਿਹੜੀ ਹੈ ਆਮਦ ਜਿਹੜੀ ਹੈ ਮਰੀਜ਼ਾਂ ਦੀ ਵੱਧ ਗਈ ਹੈ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਚਾਹੁੰਦੇ ਹਾਂ ਜੀ ਪ੍ਰੀਵੈਂਟਿਵ ਮੇਜਰਸ ਪਹਿਲੇ ਹੀ ਇਹਨਾਂ ਨੂੰ ਅਗਾਹ ਕਰਤਾ ਜਾਏ ਔਰ ਪਹਿਲੇ ਹੀ ਇਹਨਾਂ ਨੂੰ ਛੋਟੀ ਮੋਟੀ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਉਹਦਾ ਪਹਿਲੇ ਹੀ ਇਲਾਜ ਹੋ ਜਾਏ ਤਾਂ ਕਿ ਉਹ ਵੱਡੀ ਮੁਸੀਬਤ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ, ਕਿਉਂਕਿ ਪਰਮਾਤਮਾ ਨਾ ਕਰੇ ਕਿ ਅੱਗੇ ਆਉਣ ਵਾਲੀ ਜਿਹੜਾ ਸਮੇਂ ਹੈ ਉਹਦੇ ਵਿੱਚ ਹਸਪਤਾਲ ਵੀ ਇਹਨਾਂ ਮਰੀਜ਼ਾਂ ਦੇ ਨਾਲ ਭਰ ਜਾਣ ਤੇ ਕਿਸੇ ਨੂੰ ਬੈੱਡ ਨਾ ਮਿਲੇ, ਉਹ ਜ਼ਿਆਦਾ ਦਿੱਕਤ ਦਾ ਕੰਮ ਹੈ। ਸੋ ਅਸੀਂ ਕਹਿ ਰਹੇ ਹਾਂ, ਸੋਚ ਅਸੀਂ ਨਾ ਇਸ ਲੜੀ ਦੇ ਵਿੱਚ ਅਸੀਂ ਪਿੰਡਾਂ ਪਿੰਡਾਂ ਦੇ ਕਲਸਟਰ ਬਣਾ ਕੇ ਮੈਡੀਕਲ ਟੀਮਾਂ ਭੇਜ ਰਹੇ ਹਾਂ ਔਰ ਉੱਥੇ ਹੀ ਦਵਾਈਆਂ ਵੀ ਔਰ ਬਲੱਡ ਪ੍ਰੈਸ਼ਰ ਉਹਨਾਂ ਦਾ ਚੈੱਕ ਕਰਕੇ ਦੇ ਰਹੇ ਹਾਂ।
ਦੇਖਣ ਜਾ ਰਿਹਾ ਕਿ ਦਵਾਈਆਂ ਕਾਫੀ ਵੱਡੀ ਮਾਤਰਾ 'ਚ ਦਿੱਤੀਆਂ ਜਾ ਰਹੀਆਂ ਪੇਸ਼ੈਂਟ ਨੂੰ, ਉਹ ਮੁਫਤ ਫ੍ਰੀ ਦਿੱਤੀਆਂ ਜਾ ਰਹੀਆਂ?
ਹਾਂਜੀ।
ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ?
ਬਿਲਕੁਲ ਫ੍ਰੀ ਹੈ, ਕੋਈ ਇਹਦੇ ਤੇ ਕੋਈ ਨਹੀਂ, ਇਹ ਤੇ ਸਿਰਫ ਸੇਵਾ ਭਾਵ ਨਾਲ ਇਨਸਾਨੀਅਤ ਦੀ ਸੇਵਾ ਕਰਨ ਵਾਸਤੇ ਇੱਥੇ ਡਾਕਟਰਸ ਵੀ ਪਹੁੰਚੇ ਨੇ।
ਉਹਨਾਂ ਨੂੰ ਵੀ ਲੱਗਦਾ ਹੈ ਕਿ ਨਹੀਂ, ਲੋਕਾਂ ਨੂੰ ਵਾਕਈ ਇਸ ਚੀਜ਼ ਦੀ ਸਖਤ ਜ਼ਰੂਰਤ ਹੈ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਮੁਸ਼ਕਿਲ ਦੇ ਵਿੱਚੋਂ ਆਪਣੇ ਪੰਜਾਬ ਨੂੰ ਬਾਹਰ ਕੱਢਣ ਦੀ ਲੋੜ ਹੈ। ਸੋ ਮੈਨੂੰ ਲੱਗਦਾ ਕਿ ਸਾਰੇ ਰਲ ਮਿਲ ਕੇ ਹੀ ਇਸ ਮੁਸੀਬਤ ਤੋਂ, ਇਕੱਲਾ ਇਨਸਾਨ ਤਾਂ ਕੁਝ ਨਹੀਂ ਕਰ ਸਕਦਾ, ਸਾਰਿਆਂ ਦੀ ਮਦਦ ਦੇ ਨਾਲ, ਸਾਰਿਆਂ ਦੀ ਸਹਾਇਤਾ ਦੇ ਨਾਲ ਹੀ ਅਸੀਂ ਇਸ ਮੁਸੀਬਤ ਦਾ ਸਾਹਮਣਾ ਕਰ ਸਕਦੇ ਹਾਂ।
ਇਹ ਮੈਡਮ ਟੀਮਾਂ ਜਿਹੜੀਆਂ ਤੁਹਾਡੀਆਂ, ਜਿਹੜੀਆਂ ਡਾਕਟਰੀ ਟੀਮਾਂ ਮੰਗਾਈਆਂ ਤੁਸੀਂ, ਇਹ ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਨੇ, ਸਾਰੇ ਪਿੰਡਾਂ ਵਿੱਚ ਭੇਜ
ਸਾਰੇ ਪਿੰਡਾਂ 'ਚ ਜਾ ਰਹੇ ਨੇ, ਆਲਰੇਡੀ ਜਾ ਰਹੇ ਨੇ, ਕਾਫੀ ਦਿਨਾਂ ਦਾ ਕੰਮ ਸ਼ੁਰੂ ਹੈ। ਲੇਕਿਨ ਅੱਜ ਅਸੀਂ ਇਸਲਾਮਪੁਰ 'ਚ ਇਸੇ ਕੈਂਪ ਦੇ ਵਿੱਚ ਅਸੀਂ ਸੋਚਿਆ ਕਿ ਚਲੋ ਅਸੀਂ ਵੀ ਇੱਥੇ ਆਏ ਹਾਂ। ਸੋ ਇਸ ਕਰਕੇ ਇਹ ਜਿਹੜਾ ਇਹ ਕੰਟੀਨਿਊਸਲੀ ਕੰਮ ਜਿਹੜਾ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਹਰ ਪਿੰਡ ਅਸੀਂ ਕਵਰ ਕਰਾਂਗੇ ਆਪਣੇ ਇਲਾਕੇ ਦਾ।
ਜੀ, ਠੀਕ।